ਹਵਾਰੇ ਲਈ ਘਰ ਘਰ ਦੇ ਵਿੱਚੋਂ ਲਹਿਰ ਉੱਠਣੀ ਚਾਹੀਦੀ ਆ, ਠੀਕ ਹੈ, ਤਾਂ ਜੋ ਸਰਕਾਰਾਂ ਨੂੰ, ਅਮਿਤ ਸ਼ਾਹ ਵਰਗਿਆਂ ਨੂੰ ਕਹਿਣਾ ਨਾ ਪਵੇ ਵੀ ਇਹ ਮਾਫੀ ਮੰਗਣ, ਠੀਕ ਹੈ। ਮਾਫੀ ਕਾਹਦੀ? ਜਿਹੜਾ ਇਨਸਾਫ ਤੁਸੀਂ ਸਾਨੂੰ ਨਹੀਂ ਦੇ ਸਕੇ, ਅਸੀਂ ਆਪਣੇ ਆਪ ਲੈ ਲਿਆ। ਇਹ ਤਾਂ ਸਾਡੀ ਸਿੱਖ ਕੌਮ ਸ਼ੁਰੂ ਤੋਂ ਕਰਦੀ ਆਈ ਆ, ਠੀਕ ਹੈ ਨਾ। ਜਦੋਂ ਤੁਹਾਨੂੰ ਤੁਹਾਡੇ ਪੰਡਤਾਂ ਨੂੰ ਇਨਸਾਫ ਨਹੀਂ ਸੀ ਮਿਲਿਆ ਅਮਿਤ ਸ਼ਾਹ, ਜੇ ਤੁਹਾਡੀ ਕੌਮ ਜਿਉਂਦੀ ਆ, ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਜੇ ਸਿੱਖ ਕੌਮ ਨਾ ਹੁੰਦੀ, ਕਹਿੰਦੇ ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਬਕੀ, ਠੀਕ ਹੈ ਨਾ। ਇਹ ਗੱਲ ਅਮਿਤ ਸ਼ਾਹ ਨੂੰ ਯਾਦ ਰੱਖਣੀ ਚਾਹੀਦੀ ਆ। ਇਹ ਸਾਨੂੰ ਅੱਜ ਮਾਫੀਆਂ ਦੀ ਗੱਲ ਕਰਦਾ, ਸਾਨੂੰ ਕਹਿੰਦਾ ਮਾਫੀਆਂ ਮੰਗਣੀ। ਕਿਹੜੇ ਬਿਨਾਂ ਤੇ ਅਸੀਂ ਮਾਫੀ ਮੰਗੀਏ? ਕਿਉਂ ਮਾਫੀ ਮੰਗੀਏ? ਸਾਡੇ ਰਾਜੋਆਣਾ ਨੂੰ ਦੋ ਫਾਂਸੀ ਅਸੀਂ ਹੱਸ ਕੇ ਕਬੂਲਾਂਗੇ, ਸਾਨੂੰ ਲੋੜ ਨਹੀਂ। ਸਾਨੂੰ ਸ਼ਹੀਦ ਹੈ ਸਾਡੇ ਚੰਗੇ ਨੇ, ਸਾਨੂੰ ਗੱਦਾਰ ਨਹੀਂ ਚੰਗੇ। ਗੱਦਾਰ ਬਥੇਰੇ ਤੁਸੀਂ ਪੈਦਾ ਕਰ ਲਏ ਸਾਡੀ ਕੌਮ ਦੇ ਵਿੱਚ, ਜਿਵੇਂ ਬਾਦਲ ਵਰਗੇ, ਠੀਕ ਹੈ। ਪਰ ਸਾਡੇ ਜਿਹੜੇ ਯੋਧੇ ਨੇ ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅੱਜ ਉਹਨਾਂ ਯੋਧਿਆਂ ਲਈ ਇਹ ਇਕੱਠ ਹੋ ਰਿਹਾ, ਉਹਨਾਂ ਯੋਧਿਆਂ ਲਈ ਸੰਘਰਸ਼ ਹੋ ਰਹੇ ਨੇ। ਅਮਿਤ ਸ਼ਾਹ, ਤੈਨੂੰ ਭੁੱਲ ਜਾਣਾ, ਤੂੰ ਇਹ ਗੱਲ ਭੁੱਲ ਗਿਆ ਔਰ ਤੈਨੂੰ ਅਸੀਂ ਯਾਦ ਕਰਾ ਦਿੰਦੇ ਹਾਂ। ਚੀਨ ਦੇ ਵਿੱਚ ਸਾਡੇ ਸਰਦਾਰਾਂ ਨੇ ਕੁੱਟ-ਕੁੱਟ ਚੀਨੀ ਪਿੱਛੇ ਮੋੜਤੇ ਸੀਗੇ, ਹਥਿਆਰ ਵੀ ਨਹੀਂ ਸੀ ਉਹਨਾਂ ਕੋਲ। ਜੇ ਸਿੱਖ ਕੌਮ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਐਡਾ ਸੰਘਰਸ਼ ਵਿੱਢੂਗੀ, ਆਪਦਾ ਘਰ ਲੈ ਬੈਠੂਗੀ। ਅਸੀਂ ਕਹਿੰਦੇ ਆ ਸਾਨੂੰ ਖਾਲਿਸਤਾਨ ਦੀ ਲੋੜ ਆ, ਸਾਨੂੰ ਆਪਣੇ ਘਰ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੇ ਹੀ ਜ਼ੋਰ ਸ਼ੋਰ ਨਾਲ ਬੀਬੀ ਜੀ ਕਿਹਾ ਗਿਆ ਕਿ ਜਿਹੜੇ ਕਿ ਬੰਦੀ ਸਿੰਘ ਜੋ ਰਿਹਾਅ ਹੋ ਚੁੱਕੇ ਨੇ, ਉਹਨਾਂ ਨੂੰ ਸ਼ਹੀਦੀਆਂ ਕਬੂਲ ਆ ਪਰ ਮਾਫੀ ਨਹੀਂ ਮੰਗਣਗੇ।